ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਸਾਡੀ ਹਾਊਸਮੇਡ ਆਈ ਨਹੀਂ ਸੀ ਤੇ ਮੈਂ ਤੇ ਸੰਦੀਪ ਨੇ ਹੀ ਪੂਰੇ ਘਰ ਦਾ ਕੰਮ ਕੀਤਾ। ਮੈਂ ਝਾੜੂ ਲਗਾਇਆ ਤੇ ਸੰਦੀਪ ਨੇ ਨਾਲ ਨਾਲ ਸਾਰੇ ਘਰ ਦੇ ਵਿੱਚ ਪੋਚੇ ਲਗਾਏ। ਫਿਰ ਥੋੜ੍ਹੀ ਦੇਰ ਰੈਸਟ ਕਰਨ ਤੋਂ ਬਾਅਦ ਅਸੀਂ ਤਿਆਰੀ ਕੀਤੀ ਕੜੀ ਬਣਾਉਣ ਦੀ। ਕੜੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਲਈ 1 ਕਿਲੋ ਦਹੀਂ। 1 ਕਿਲੋ ਦਹੀਂ ਨੂੰ ਮੈਂ ਚੰਗੀ ਤਰ੍ਹਾਂ ਫੈਂਟਿਆ। ਚੰਗੀ ਤਰ੍ਹਾਂ ਫੈਂਟਣ ਫਿਰ ਵਿੱਚ ਵਿੱਚ ਮੈਂ ਵੇਸਣ, ਸਾਰੇ ਬੇਸਿਕ ਮਸਾਲੇ ਪਾਏ। ਆਪਣੇ ਜਿੰਨਾ ਅਸੀਂ ਖਾਂਦੇ ਹਾਂ, ਉਹਦੇ ਅਕੋਰਡਿੰਗ ਹੀ ਸਾਰੇ ਮਸਾਲੇ ਮੈਂ ਵਿੱਚ ਐਡ ਕੀਤੇ। ਚੰਗੀ ਤਰ੍ਹਾਂ ਵੇਸਣ ਮਿਕਸ ਕਰਨ ਤੋਂ ਬਾਅਦ ਮੈਂ ਕੁੱਕਰ 'ਚ ਪਾਇਆ ਥੋੜ੍ਹਾ ਜਿਹਾ ਤੇਲ। ਤੇਲ ਪਾਉਣ ਤੋਂ ਬਾਅਦ ਮੈਂ ਜੀਰਾ, ਰਾਈ, ਕੜ੍ਹੀ ਪੱਤਾ, ਲਾਲ ਮਿਰਚ ਅਤੇ ਮੇਥੀ ਦਾਣਾ ਪਾ ਕੇ ਚੰਗੀ ਤਰ੍ਹਾਂ ਭੁੰਨਿਆ। ਨਾਲ ਹੀ ਮੈਂ ਥੋੜ੍ਹਾ ਜਿਹਾ ਲਸਣ ਅਦਰਕ ਦਾ ਪੇਸਟ ਪਾ ਤਾ। ਪੇਸਟ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਹਦੇ ਵਿੱਚ ਮੈਂ ਜਿਹੜਾ ਕੜ੍ਹੀ ਦਾ ਬੈਟਰ ਬਣਾਇਆ ਸੀਗਾ, ਉਹ ਮੈਂ ਸਾਰਾ ਵਿੱਚ ਪਾ ਤਾ। ਕੜ੍ਹੀ ਨੂੰ ਬਣਨ ਵਾਸਤੇ ਰੱਖ ਕੇ ਮੈਂ ਨਾਲ ਹੀ ਪਕੌੜੇ ਬਣਾਉਣ ਦੀ ਤਿਆਰੀ ਕੀਤੀ। ਪਕੌੜੇ ਮੈਂ ਸਿਰਫ ਪਿਆਜ਼ ਦੇ ਹੀ ਬਣਾਉਂਦੀ ਹਾਂ, ਕਿਉਂਕਿ ਸਾਡੇ ਘਰ ਵਿੱਚ ਆਲੂ ਦੇ ਪਕੌੜੇ ਕੋਈ ਖਾਂਦਾ ਨਹੀਂ ਹੈਗਾ ਅਤੇ ਕੜ੍ਹੀ ਵਿੱਚ ਸਿਰਫ ਮੈਂ ਪਿਆਜ਼ ਦੇ ਹੀ ਪਕੌੜੇ ਪਾਉਂਦੀ ਹਾਂ। ਉਹਦੇ ਲਈ ਮੈਂ ਪਕੌੜੇ ਬਣਾਉਣ ਵਾਸਤੇ ਚੰਗੀ ਤਰ੍ਹਾਂ ਮਸਾਲੇ ਨੂੰ ਚੰਗੀ ਤਰ੍ਹਾਂ ਰੈਡੀ ਕਰ ਲਿਆ ਅਤੇ ਦੂਸਰੇ ਪਾਸੇ ਸੰਦੀਪ ਕਟਹਲ ਬਣਾਉਣ ਦੀ ਤਿਆਰੀ ਕਰ ਰਹੀ ਸੀਗੀ।
ਕਿਉਂਕਿ ਘਰ ਵਿੱਚ
ਕਈਆਂ ਦੀ ਫਰਮਾਇਸ਼ ਸੀਗੀ ਕਿ ਅਸੀਂ ਕੜ੍ਹੀ ਨਹੀਂ ਖਾਣੀ, ਤਾਂ ਕਰਕੇ ਸੰਦੀਪ ਨਾਲ ਹੀ ਕਟਹਲ ਬਣਾਉਣ ਲੱਗ ਗਈ ਸੀ। ਪਕੌੜੇ ਕੱਢ ਕੇ ਮੈਂ ਸਾਰੇ ਕੜ੍ਹੀ ਦੇ ਵਿੱਚ ਨਾਲ ਹੀ ਪਾਤੇ ਸੀਗੇ ਅਤੇ ਨਾਲ ਹੀ ਮੈਂ ਆਪਣੇ ਹਸਬੈਂਡ ਵਾਸਤੇ ਵੇਸਣ ਦੀ ਰੋਟੀ ਬਣਾਉਣ ਲੱਗ ਗਈ ਸੀਗੀ। ਵੇਸਣ ਦੀ ਰੋਟੀ ਜਿਹੜੀ ਹੈ, ਉਹ ਬਹੁਤ ਹੈਲਦੀ ਹੁੰਦੀ ਹੈ ਅਤੇ ਸ਼ੂਗਰ ਵਾਸਤੇ ਅਤੇ ਹੋਰ ਵੀ ਕਾਫੀ ਪ੍ਰੋਬਲਮਾਂ ਵਾਸਤੇ ਬਹੁਤ ਵਧੀਆ ਹੁੰਦੀ।
ਵੇਸਣ ਦੀ ਰੋਟੀ ਬਣ ਕੇ ਹੋ ਗਈ ਸੀਗੀ ਰੈਡੀ ਤੇ ਮੈਂ ਆਪਣੇ ਹਸਬੈਂਡ ਨੂੰ ਸਰਵ ਕਰ ਰਹੀ ਸੀਗੀ। ਅਸੀਂ ਸਾਰੇ ਘਰ ਦੀ ਲੇਡੀਜ਼ ਨੇ ਬੈਠ ਕੇ ਕੜ੍ਹੀ ਚਾਵਲ ਖਾਧੇ ਤੇ ਬਹੁਤ ਇੰਜੋਏ। ਸਾਰਿਆਂ ਨੂੰ ਖਾਣਾ ਖਵਾਉਣ ਤੋਂ ਬਾਅਦ ਹੋ ਗਏ ਸੀਗੇ ਫ੍ਰੀ ਤੇ ਫਿਰ ਵਾਰੀ ਸੀ ਕਿਚਨ ਦੀ। ਜਿਵੇਂ ਸਭ ਨੂੰ ਪਤਾ ਹੀ ਹੈ ਕਿ ਇੱਕ ਲੇਡੀਜ਼ ਦੇ ਸਵੇਰੇ ਉੱਠਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਘਰ, ਮੈਂ ਆਪਣੇ ਫਰਜ਼ ਨੂੰ ਬੜੇ ਲਗਨ ਨਾਲ ਨਿਭਾਉਂਦੀ ਹਾਂ ਤੇ ਮੈਨੂੰ ਬਹੁਤ ਵਧੀਆ ਲੱਗਦਾ ਸਾਰਿਆਂ ਨੂੰ ਖਵਾਉਣਾ ਪਿਆਉਣਾ। ਬਾਕੀ ਗੱਲਾਂ ਬਾਤਾਂ ਤਾਂ ਇੱਦਾਂ ਹੀ ਚੱਲਦੀਆਂ ਰਹਿਣਗੀਆਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਵਲੋਗ ਵਧੀਆ ਲੱਗਿਆ ਹੋਵੇਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਤਾਂ ਕਿ ਮੈਂ ਹੋਰ ਵਧੀਆ ਵਧੀਆ ਵੀਡੀਓਜ਼ ਬਣਾ ਕੇ ਤੁਹਾਡੇ ਤੱਕ ਲੈ ਕੇ ਆਵਾਂ। ਲੋ ਜੀ, ਢਾਬਾ ਹੋ ਗਿਆ ਸਾਡਾ ਬੰਦ। ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। Bye bye.